5 ਮਾਰਚ ਨੂੰ ਜਿਹੜਾ ਸੰਯੁਕਤ ਕਿਸਾਨ ਮੋਰਚਾ ਭਾਰਤ ਵੱਲੋਂ ਪੂਰੇ ਦੇਸ਼ ਦੇ ਵਿੱਚ ਜਿਹੜਾ ਉਹਨਾਂ ਦੇ ਰਾਜਧਾਨੀਆਂ ਦੇ ਵਿੱਚ ਪ੍ਰਦਰਸ਼ਨ ਕਰਨ ਦਾ ਪ੍ਰੋਗਰਾਮ ਲਾਇਆ ਗਿਆ ਸੀ ਉਹਦੇ ਸੰਬੰਧ ਦੇ ਵਿੱਚ ਅੱਜ ਸਵੇਰ ਤੋਂ ਜਿਹੜਾ ਪੰਜਾਬ ਦੇ ਵਿੱਚ ਕਿਸਾਨਾਂ ਅੱਗ ਫੜਾਈ ਕੱਲ ਤੋਂ ਸ਼ੁਰੂ ਹੀ ਉਹਦੇ ਸੰਬੰਧ ਦੇ ਵਿੱਚ ਜਿਹੜੀ ਸਾਡੀ ਪ੍ਰਸ਼ਾਸਨ ਹੈ ਇੱਥੋਂ ਦਾ ਤੇ ਭਣੀ ਮੀਆਂ ਖਾਨ ਦੀ ਪੁਲਿਸ ਤੇ ਪ੍ਰਾਲਾਸ਼ਾਲਾ ਦੀ ਤੇ ਇਹਦੇ ਨਾਲ ਸੀਆਈਡੀ ਵਿਭਾਗ ਉਹਨਾਂ ਨੇ ਕਿਸਾਨਾਂ ਆਗੂਆਂ ਨੂੰ ਜਿਹੜਾ ਗੁੰਮਰਾਹ ਕਰਕੇ ਸਵੇਰ ਤੋਂ ਜਿਹੜਾ ਪਹਿਲਾਂ ਕਿ ਤੁਸੀਂ ਘਰ ਤੋਂ ਬਾਹਰ ਆ ਜਾਓ ਫਿਰ ਤੁਹਾਡੀ ਇੱਕ ਫੋਟੋ ਕਰਕੇ ਵਾਪਸ ਕਰ ਦੇਣਾ ਤੁਸੀਂ ਕਹੇ ਸਾਲੇ ਆਜੋ ਉੱਥੋਂ ਵਾਪਸ ਕਰ ਦੇਣਾ ਫਿਰ ਸਾਰਾ ਦਿਨ ਜਿਹੜਾ ਪੁਲਿਸ ਲਾਈਨ ਦੇ ਵਿੱਚ ਬਿਠਾ ਕੇ ਰੱਖਿਆ ਤੇ ਸ਼ਾਮ ਜਦੋਂ ਹਨੇਰਾ ਹੋਣ ਲੱਗਾ ਤੇ ਫਿਰ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁਟਣ ਦੀ ਜਿਹੜੀ ਉਹ ਤਿਆਰੀ ਕੀਤੀ ਉਹਦੇ ਜਦੋਂ ਸਾਡੇ ਜਥੇਬੰਦੀ ਦੇ ਬਾਕੀ ਵਰਕਰਾਂ ਨੂੰ ਪਤਾ ਲੱਗਾ ਤੇ ਉਹ ਵੱਡੀ ਗਿਣਤੀ ਦੇ ਵਿੱਚ ਜਿਹੜਾ ਇੱਥੇ ਗਰਦਾਸਪੁਰ ਦੇ ਵਿੱਚ ਪਹੁੰਚੇ ਨੇ ਉਹਨਾਂ ਸਾਡੇ ਵਰਕਰਾਂ ਦਾ ਇਹ ਕਹਿਣਾ ਹੈ ਕਿ ਆਪਾਂ ਜਿਹੜੇ ਕਿਸਾਨ ਆਗੂ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਨਹੀਂ ਜਾਣ ਦੇਣਾ ਜਿਹੜਾ ਸਾਡਾ ਅਧਿਕਾਰ ਹੈ ਆਪਣਾ ਪ੍ਰੋਟੈਸਟ ਕਰਨ ਦਾ ਕਿ ਕੋਈ ਵੀ ਜਿਹੜੀ ਸਾਡੀ ਮੰਗ ਹੈ ਉਹਨੂੰ ਰੱਖਣ ਦਾ ਤਰੀਕਾ ਜਿਹੜ ਇਸ ਕਰਕੇ ਜਿਹੜਾ 57 ਦਾ ਇੱਕ ਸਾਡੀ ਮੰਗ ਹੈ ਕਿ 57 ਦੋ ਤਰਾਂ ਦੇ ਵਿੱਚ ਹੁੰਦੀ ਹੈ ਦੂਸਰੀ ਧਿਰ ਦੱਸਿਆ ਜਾਏ ਕਿ ਕਿਹੜੀ ਧਿਰ ਦੇ ਨਾਲ ਜਿਹੜੀ ਆ 57 ਕੀਤੀ ਜਾ ਰਹੀ ਹੈ ਸੋ ਇਸ ਕਰਕੇ ਜਿਹੜਾ ਸਾਡੇ ਬਾਕੀ ਜਿਹੜੇ ਸਾਡੇ ਵਰਕਰ ਨੇ ਉਹਨਾਂ ਵੱਲੋਂ ਜਿਹੜਾ ਇਹ ਫੈਸਲਾ ਹੈ ਕਿ ਜਿਹੜੇ ਸਾਡੇ ਆਗੂ ਨੇ ਉਹਨਾਂ ਨੂੰ ਆਪਾਂ ਜੇਲ੍ਹ ਦੇ ਵਿੱਚ ਨਹੀਂ ਜਾਣ ਦੇਣਾ ਵੇਖੋ ਕਿਸਾਨ ਆਗੂ ਬੇਸ਼ੱਕ ਗ੍ਰਿਫਤਾਰ ਹੋ ਚੁੱਕੇ ਨੇ ਇੱਥੇ ਕੇਡਰ ਵੀ ਪਹੁੰਚਿਆ ਪਰ ਉਹ ਵੀ ਕੇਡਰ ਘਰਾਂ ਦੇ ਵਿੱਚ ਬੈਠਾ ਜੇ ਤਿਆਰ ਜਿਨ੍ਹਾਂ ਨੇ ਸਵੇਰੇ ਚੰਡੀਗੜ੍ਹ ਨੂੰ ਕੂਚ ਕਰਨਾ ਕਿਉਂਕਿ ਇਹ ਸਰਕਾਰਾਂ ਨਾ ਤਾਂ ਕਦੇ ਪ੍ਰੋਟੈਸਟ ਨੂੰ ਰੋਕ ਸਕੀਆਂ ਸੀ ਤੇ ਨਾ ਹੀ ਰੋਕ ਸਕਣਗੀਆਂ ਤੇ ਅਸੀਂ ਹੁਣ ਵੀ ਕਹਿੰਨੇ ਆਂ ਵੀ ਜਿਹੜਾ ਤੁਸੀਂ ਆ ਪ੍ਰਸ਼ਾਸਨ ਨੇ ਜਾਂ ਸਾਡੀ ਸਰਕਾਰ ਨੇ ਕਾਰਵਾਈ ਕੀਤੀ ਆ ਪਿੱ ਘਰਾਂ ਦੇ ਵਿੱਚ ਫੜੋ ਫੜਾਈ ਕਰ ਲਈ ਕਿਸਾਨ ਆਗੂ ਚੁੱਕਲੇ ਭਾਈ ਇੰਨੀ ਸੁਹਿਰਦਤਾ ਉਦੋਂ ਵਿਖਾਈ ਹੁੰਦੀ ਜਦੋਂ ਸਾਡੇ ਨੌਜਵਾਨ ਪੁੱਤਰ ਜਿਹੜੇ ਨਸ਼ਿਆਂ ਨਾਲ ਮਰ ਰਹੇ ਆ ਸਾਡੀਆਂ ਨੌਜਵਾਨ ਤੀਆਂ ਨਸ਼ੇ ਦੇ ਦਲਦਲ ਦੇ ਵਿੱਚ ਫਸਦੀਆਂ ਜਾ ਰਹੀਆਂ ਉੱਧਰ ਜਾ ਕੇ ਕਿਤੇ ਇਹੋ ਜਿਹੀ ਕਾਰਵਾਈ ਕਰਦੀ ਸਰਕਾਰ ਤੇ ਅਸੀਂ ਵੀ ਸਰਕਾਰ ਨੂੰ ਸ਼ਾਬਾਸ਼ ਦੇਣੀ ਤੇ ਹੱਲਾਸ਼ੇਰੀ ਕਰਨੀ ਸੀ ਪਰ ਜਿਹੜੀ ਕਾਰਵਾਈ ਅੱਜ ਪ੍ਰਸ਼ਾਸਨ ਨੇ ਕਰ ਲਈ ਤੇ ਸਰਕਾਰ ਨੇ ਕਰ ਲਈ ਇਹ ਇਹਨਾਂ ਨੇ ਕੀ ਕਹਿੰਦੇ ਹੁੰਦੇ ਆਪਣੀ ਜਿਹੜੀ ਉਹ ਇੱਕ ਬੰਦ ਹੈ ਨਾ ਤਬੂਤ ਉਹਦੇ ਵਿੱਚ ਆਖਰੀ ਮੇਖ ਜਿਹੜੀ ਠੋਕਣੀ ਹੁੰਦੀ ਉਹ ਭਗਵੰਤ ਮਾਨ ਠੋਕ ਗਿਆ ਇਹਨਾਂ ਵਾਸਤੇ ਸੋ ਜੇਕਰ ਇਹ ਗ੍ਰਿਫਤਾਰੀ ਜਿਹੜੀ ਇਸੇ ਤਰ੍ਹਾਂ ਜਾਰੀ ਰਹਿੰਦੀ ਜਿਵੇਂ ਇੱਕ ਹਫ਼ਤੇ ਦਾ ਤੁਹਾਡਾ ਪ੍ਰੋਗਰਾਮ ਹੈ ਚੰਡੀਗੜ੍ਹ ਦਾ ਕਰੀਬ ਇਹ ਇੱਕ ਗ੍ਰਿਫਤਾਰ ਰਹਿੰਦੇ ਨੇ ਆਪਣੇ ਕਿਸਾਨ ਆਗੂ ਇਹ ਅਗਲੀ ਰੂਪਰੇਖਾ ਜਿਹੜੀ ਇਸ ਮਸਲੇ ਨੂੰ ਲੈ ਕੇ ਕੀ ਹੋਏਗੀ ਪਹਿਲੀ ਗੱਲ ਤਾਂ ਅਸੀਂ ਇਹ ਕੰਨੇ ਆ ਕਿ 755 ਜਿਹੜੀ ਉਹ ਸਾਬਤ ਕੀਤੀ ਜਾਏ ਉਹ ਜਿਹੜਾ ਮਹਿਕਮਾ ਜਿਹੜਾ ਸਾਡਾ ਭੈਣੀ ਮੀਆਂ ਖਾਂ ਥਾਣੇ ਦੇ ਐਸਐਚਓ ਸਾਹਿਬ ਨੇ ਉਹ ਦੱਸਣਗੇ ਕਿ 755 ਹੋਈ ਕਿਹਦੇ ਨਾਲ ਇਹ ਤਾਂ ਸਭ ਨੂੰ ਪਤਾ ਵੀ ਕਾਨੂੰਨ ਦੇ ਵਿੱਚ 755 ਦੋ ਤਰ੍ਹਾਂ ਤੇ ਹੁੰਦੀ ਆ ਦੂਸਰੀ ਤਰ ਸਾਹਮਣੇ ਲੈ ਆਉਣ ਤੇ ਸਾਡਾ ਬੰਦਾ ਵੀ ਨਾਲ ਹੀ ਲੈ ਜਾਣ ਤੇ ਰਹੀ ਗੱਲ ਪ੍ਰੋਟੈਸਟ ਦੀ ਪ੍ਰੋਟੈਸਟ ਤਾਂ ਹੋਣਾ ਜੇ ਕਿਉਂਕਿ ਇਹ ਸਰਕਾਰਾਂ ਦੇ ਦਬਾਇਆ ਦੱਪਣ ਵਾਲੇ ਨਹੀਂ ਕਿਉਂਕਿ ਮੋਦੀ ਨੇ ਵੀ ਕਿਹਾ ਸੀ ਮੇਰੇ ਚੱਲਦੇ ਰੱਥ ਨੂੰ ਕੋਈ ਨਹੀਂ ਰੋਕ ਸਕਦਾ ਤੇ ਜਦੋਂ ਸਾਰੇ ਭਾਰਤ ਦੇ ਕਿਸਾਨ ਉੱਠਖ ਲੋਤੇ ਸੀ ਤੇ ਮੋਦੀ ਦਾ ਚੱਲਦੇ ਰੱਥ ਨੂੰ ਜਿਹੜੀ ਨੱਥ ਪੈ ਗਈ ਸੀ ਤੇ ਨੱਥ ਹੁਣ ਭਗਵੰਤ ਮਾਨ ਨੂੰ ਵੀ ਪਊਗੀ